ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਕਹਾਣੀ ਪਸੰਦ ਆਊਗੀ। ਸਤਾਰਾਂ ਸਾਲ ਦੀ ਉਮਰ ਨੂੰ ਅਕਸਰ ਘੱਟ ਸਮਝਿਆ ਜਾਂਦਾ, ਪਰ ਮੇਰੇ ਲਈ ਇਹ ਸੋਚਣਾ ਜ਼ਰੂਰੀ ਹੋ ਗਿਆ ਸੀ ਕਿਉਂਕਿ ਮੈਂ ਇਸ ਉਮਰ ਵਿੱਚ ਇੰਨਾ ਤਜਰਬਾ ਕਰ ਲਿਆ ਸੀ ਜੋ ਆਮ ਤੌਰ 'ਤੇ ਪੱਚੀ ਸਾਲ ਦੀ ਉਮਰ ਦੇ ਲੋਕਾਂ ਨੂੰ ਹੁੰਦਾ। ਜਦੋਂ ਮੈਂ ਰਾਤ ਨੂੰ ਆਪਣੇ ਮਾਂ-ਪਿਓ ਨੂੰ ਵੇਖਦੀ ਤਾਂ ਆਪਣੇ ਜਜ਼ਬਾਤਾਂ 'ਤੇ ਕਾਬੂ ਕਰਨਾ ਮੇਰੇ ਲਈ ਬਹੁਤ ਮੁਸ਼ਕਲ ਹੋ ਜਾਂਦਾ ਸੀ। ਮੈਂ ਪਸੀਨੇ ਨਾਲ ਭਿੱਜ ਜਾਂਦੀ ਸੀ ਤੇ ਬਾਕੀ ਰਾਤ ਮੇਰੇ ਲਈ ਬਹੁਤ ਔਖੀ ਹੋ ਜਾਂਦੀ ਸੀ। ਸ਼ਾਇਦ ਇਹੀ ਵਜ੍ਹਾ ਸੀ ਕਿ ਪੰਦਰਾਂ ਸਾਲ ਦੀ ਉਮਰ ਵਿੱਚ ਮੇਰਾ ਦਿਮਾਗ ਪੂਰੀ ਤਰ੍ਹਾਂ ਖਰਾਬ ਹੋ ਗਿਆ ਸੀ। ਮੇਰੇ ਦਿਮਾਗ ਵਿੱਚ ਇਹੋ ਜਿਹੇ ਖਿਆਲ ਆ ਰਹੇ ਸੀ ਜੋ ਇੱਕ ਨੌਜਵਾਨ ਕੁੜੀ ਲਈ ਠੀਕ ਨਹੀਂ ਹੁੰਦੇ। ਸਾਡਾ ਇੱਕ ਕਮਰੇ ਵਾਲਾ ਘਰ ਸੀ, ਜਿੱਥੇ ਮੇਰੇ ਮਾਂ-ਪਿਓ ਤੇ ਮੇਰਾ ਛੋਟਾ ਭਰਾ ਰਹਿੰਦੇ ਸੀ। ਮੇਰੇ ਮਾਂ-ਪਿਓ ਦੇ ਲਈ ਇੱਕ ਮੰਜਾ ਸੀ ਤੇ ਮੈਂ ਤੇ ਮੇਰਾ ਭਰਾ ਇਕੱਠੇ ਹੀ ਸੌਂਦੇ ਸੀ, ਜੋ ਕਿ ਮੇਰੇ ਤੋਂ ਪੰਜ ਸਾਲ ਛੋਟਾ ਸੀ। ਇਸ ਲਈ ਇਹਨਾਂ ਗੱਲਾਂ ਨੂੰ ਉਹ ਨਹੀਂ ਸਮਝਦਾ ਸੀ ਜੋ ਮੈਨੂੰ ਸਮਝ ਆ ਰਹੀਆਂ ਸਨ। ਜਦੋਂ ਮੈਂ ਅੱਧੀ ਰਾਤ ਨੂੰ ਆਪਣੇ ਮਾਂ-ਪਿਓ ਦੀਆਂ ਗੱਲਾਂ ਸੁਣਦੀ ਤਾਂ ਮੇਰੇ ਕੰਨ ਤੱਕ ਗਰਮ ਹੋ ਜਾਂਦੇ ਤੇ ਸ਼ਰਮ ਨਾਲ ਸਰੀਰ ਕੰਬ ਉੱਠਦਾ। ਮੈਂ ਉਹਨਾਂ ਦੀਆਂ ਗੱਲਾਂ ਬੜੀ ਬੇਸ਼ਰਮੀ ਬਣ ਕੇ ਸੁਣਦੀ ਸੀ। ਮੈਂ ਚਾਹੁੰਦੀ ਸੀ ਕਿ ਮੈਂ ਉੱਠ ਕੇ ਜਾਵਾਂ ਤੇ ਉਹਨਾਂ ਨੂੰ ਦੱਸਾਂ ਕਿ ਮੈਂ ਜਾਗ ਰਹੀ ਹਾਂ, ਪਰ ਮੇਰੇ ਵਿੱਚ ਇੰਨੀ ਹਿੰਮਤ ਨਹੀਂ ਹੁੰਦੀ ਸੀ। ਫਿਰ ਮੈਂ ਆਪਣੀਆਂ ਅੱਖਾਂ ਬੰਦ ਕਰ ਲੈਂਦੀ ਤੇ ਕਦੇ ਲੁਕ ਕੇ ਵੇਖਦੀ। ਮੇਰਾ ਸਬਰ ਜਵਾਬ ਦੇ ਗਿਆ ਸੀ। ਮੇਰੇ ਤੋਂ ਹੁਣ ਇਹ ਸਭ ਕੁਝ ਸਹਿਣ ਨਹੀਂ ਹੁੰਦਾ ਸੀ। ਘਰ ਦੇ ਹਾਲਾਤ ਵੀ ਚੰਗੇ ਨਹੀਂ ਸੀ। ਅਸੀਂ ਬਹੁਤ ਹੀ ਗਰੀਬ ਸੀ। ਹਰ ਰਾਤ ਇਹ ਕੁਝ ਦੇਖਦੇ ਹੋਏ ਮੈਂ ਉਹਨਾਂ ਨੂੰ ਇਸ ਹਾਲਤ ਵਿੱਚ ਦੇਖ ਕੇ ਅੰਦਰ ਹੀ ਅੰਦਰ ਸੜਨ ਲੱਗੀ ਸੀ। ਮੇਰਾ ਦਿਲ ਚਾਹੁੰਦਾ ਸੀ ਕੋਈ ਇਹੋ ਜਿਹਾ ਆਦਮੀ ਮਿਲੇ ਜਿਸ ਦਾ ਹੱਥ ਫੜ ਕੇ ਮੈਂ ਇਸ ਘਰ ਤੋਂ ਦੂਰ ਜਾ ਸਕਾਂ ਤੇ ਆਪਣੀ ਸਾਰੀ ਇੱਛਾ ਪੂਰੀ ਕਰਾਂ, ਪਰ ਇਹ ਵੀ ਬਹੁਤ ਮੁਸ਼ਕਲ ਸੀ ਕਿਉਂਕਿ ਮੇਰੀ ਜ਼ਿੰਦਗੀ ਵਿੱਚ ਇਹੋ ਜਿਹਾ ਕੋਈ ਵੀ ਨਹੀਂ ਸੀ। ਇੱਕ ਦਿਨ ਮੈਂ ਫੈਸਲਾ ਕੀਤਾ ਕਿ ਮੈਂ ਘਰੋਂ ਬਾਹਰ ਨਿਕਲ ਕੇ ਆਪਣੀ ਕਿਸਮਤ ਨੂੰ ਬਦਲਣ ਦੀ ਕੋਸ਼ਿਸ਼ ਕਰਾਂਗੀ। ਜੀਵਨ ਸਾਥੀ ਦੀ ਤਲਾਸ਼ ਵਿੱਚ ਮੈਂ ਨਿਕਲਾਂਗੀ। ਜਦੋਂ ਮੈਂ ਆਪਣੇ ਮੰਮੀ ਪਾਪਾ ਨੂੰ ਦੱਸਿਆ ਕਿ ਮੈਂ ਨੌਕਰੀ ਕਰਨੀ ਚਾਹੁੰਦੀ ਹਾਂ ਤਾਂ ਉੱਚੀ ਉੱਚੀ ਹੱਸਣ ਲੱਗੇ। ਮੈਂ ਗੁੱਸੇ ਵਿੱਚ ਕਿਹਾ, ਦੇਖੋ, ਮੈਂ ਇੱਕ ਹਫ਼ਤੇ ਦੇ ਵਿੱਚ ਨੌਕਰੀ ਲੱਭ ਲਾਂਗੀ, ਫਿਰ ਇਹ ਘਰ ਛੱਡ ਕੇ ਚਲੀ ਜਾਵਾਂਗੀ। ਮੇਰੇ ਮਾਂ-ਪਿਓ ਇਹ ਗੱਲ ਸੁਣ ਕੇ ਮੇਰਾ ਦਿਲ ਕੰਬ ਗਿਆ ਸੀ, ਪਰ ਅਗਲੇ ਦਿਨ ਮੈਂ ਤਿਆਰ ਹੋ ਕੇ ਨੌਕਰੀ ਦੀ ਤਲਾਸ਼ ਵਿੱਚ ਗਈ। ਮੇਰੇ ਮਾਂ-ਪਿਓ ਤਾਂ ਕਿਸੇ ਤਰ੍ਹਾਂ ਮੇਰੇ ਨੌਕਰੀ ਕਰਨ 'ਤੇ ਰਾਜ਼ੀ ਨਹੀਂ ਸੀ ਕਿਉਂਕਿ ਮੇਰਾ ਪਿਓ ਸਾਰੀ ਰਾਤ ਮੇਰੀ ਮਾਂ ਨੂੰ ਪਰੇਸ਼ਾਨ ਕਰਦਾ। ਇਸ ਦੇ ਬਾਵਜੂਦ ਉਹ ਸਵੇਰੇ ਸੁੱਤੀ ਰਹਿੰਦੀ ਤੇ ਜਦੋਂ ਉੱਠਦੀ ਆਪਣੇ ਕੰਮ ਵਿੱਚ ਲੱਗ ਜਾਂਦੀ, ਪਰ ਥੱਕੀ ਰਹਿੰਦੀ ਕਿਉਂਕਿ ਹਰ ਰਾਤ ਉਹ ਮੇਰੇ ਪਿਓ ਦੇ ਜ਼ੁਲਮਾਂ ਨੂੰ ਬਰਦਾਸ਼ਤ ਜੋ ਕਰਦੀ ਸੀ। ਅਕਸਰ ਮੇਰਾ ਪਿਓ ਨਸ਼ੇ ਵਿੱਚ ਘਰ ਆਉਂਦਾ ਤੇ ਉਸ ਤੋਂ ਬਾਅਦ ਜੋ ਹਰਕਤ ਕਰਦਾ, ਉਸ ਕਰਕੇ ਦਿਨ ਭਰ ਮੇਰੀ ਮਾਂ ਸ਼ਰਮ ਦੇ ਮਾਰੇ ਸਾਡੇ ਤੋਂ ਮੂੰਹ ਲੁਕਾਉਂਦੀ ਰਹਿੰਦੀ। ਉਸ ਨੂੰ ਅਹਿਸਾਸ ਸੀ ਕਿ ਮੈਂ ਹੁਣ ਜਵਾਨ ਹੋ ਗਈ ਹਾਂ ਤੇ ਉਸ ਦੀਆਂ ਸਾਰੀਆਂ ਗੱਲਾਂ ਦੀ ਮੈਨੂੰ ਸਮਝ ਆ ਗਈ। ਇਹਨਾਂ ਸਾਰੀਆਂ ਦਿੱਕਤਾਂ ਤੋਂ ਮੈਂ ਤੰਗ ਆ ਕੇ ਨੌਕਰੀ ਕਰਨ ਦਾ ਫੈਸਲਾ ਕੀਤਾ। ਫਿਰ ਮੈਂ ਇੱਕ ਫੈਕਟਰੀ ਵਿੱਚ ਗਈ ਜਿੱਥੇ ਰੋਜ਼ ਨਵੀਆਂ ਕੁੜੀਆਂ ਦੀ ਭਰਤੀ ਹੁੰਦੀ ਸੀ। ਫੈਕਟਰੀ ਦੇ ਅੰਦਰ ਜਾਣ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਇੱਥੇ ਸਿਰਫ ਪੜ੍ਹੀਆਂ ਲਿਖੀਆਂ ਕੁੜੀਆਂ ਨੂੰ ਨੌਕਰੀ 'ਤੇ ਰੱਖਿਆ ਜਾਂਦਾ।
ਹੁਣ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਮੈਂ ਰਿਸੈਪਸ਼ਨ 'ਤੇ ਬੈਠੀ ਕੁੜੀ ਨੂੰ ਕਿਹਾ ਕਿ ਮੇਰੀ ਮਾਲਕ ਨਾਲ ਗੱਲ ਕਰਵਾ ਦਿਓ, ਮੈਂ ਖੁਦ ਉਸ ਨੂੰ ਆਪਣੀ ਸਮੱਸਿਆ ਦੱਸਾਂਗੀ। ਮੇਰੀ ਗੱਲ ਸੁਣ ਕੇ ਉਸ ਕੁੜੀ ਨੇ ਮੈਨੂੰ ਗੌਰ ਨਾਲ ਵੇਖਿਆ ਤੇ ਫਿਰ ਕਿਹਾ, ਮਾਲਕ ਹਰ ਕਿਸੇ ਨੂੰ ਨਹੀਂ ਮਿਲਦੇ। ਮੇਰੀ ਅੱਖਾਂ ਦੇ ਵਿੱਚ ਹੰਝੂ ਆ ਗਏ ਸੀ, ਪਰ ਉਸ ਨੂੰ ਮੇਰੇ 'ਤੇ ਕੋਈ ਤਰਸ ਨਾ ਆਇਆ। ਮੈਂ ਬਾਹਰ ਜਾਣ ਲਈ ਨਿਕਲ ਗਈ ਤਾਂ ਮੇਰੀ ਨਜ਼ਰ ਇੱਕ ਵੱਡੀ ਗੱਡੀ 'ਤੇ ਪਈ, ਜਿਸ ਵਿੱਚੋਂ ਲੰਮਾ ਚੌੜਾ ਆਦਮੀ ਉਤਰਿਆ। ਮੈਨੂੰ ਯਕੀਨ ਸੀ ਕਿ ਉਹ ਆਦਮੀ ਉਹੀ ਹੈ ਜਿਸ ਦੀ ਉਹ ਕੰਪਨੀ ਸੀ, ਉਹ ਕੰਪਨੀ ਦਾ ਮਾਲਕ ਹੈ। ਉਹ ਕਰੀਬ ਪੰਜਾਹ ਸਾਲਾਂ ਦਾ ਆਦਮੀ ਸੀ ਤੇ ਮੇਰੇ ਪਿਓ ਦੀ ਉਮਰ ਦਾ। ਉਸ ਨੂੰ ਵੇਖ ਕੇ ਤਾਂ ਮੈਨੂੰ ਆਪਣੇ ਪਿਓ ਦੀ ਯਾਦ ਆ ਗਈ। ਉਸ ਦੀਆਂ ਉਹ ਗੱਲਾਂ ਵੀ ਯਾਦ ਆ ਗਈਆਂ ਜੋ ਮੇਰੀ ਮਾਂ ਨਾਲ ਕਰਦਾ ਸੀ। ਮੈਨੂੰ ਯਕੀਨ ਨਹੀਂ ਸੀ ਕਿ ਇਸ ਉਮਰ ਵਿੱਚ ਅਕਸਰ ਜਜ਼ਬਾਤਾਂ 'ਤੇ ਕਾਬੂ ਨਹੀਂ ਹੁੰਦਾ। ਪਰ ਮੈਂ ਕਿਸੇ ਵੀ ਹਾਲ ਵਿੱਚ ਨੌਕਰੀ ਕਰਨਾ ਚਾਹੁੰਦੀ ਸੀ। ਫਿਰ ਮੈਂ ਉਸ ਨਾਲ ਗੱਲ ਕੀਤੀ ਤੇ ਕਿਹਾ ਕਿ ਸਰ, ਮੇਰੀ ਗੱਲ ਤਾਂ ਸੁਣ ਲਓ। ਉਸ ਆਦਮੀ ਨੇ ਮੈਨੂੰ ਇੱਕ ਗਹਿਰੀ ਨਜ਼ਰ ਨਾਲ ਵੇਖਿਆ ਤੇ ਦੱਸਿਆ ਕਿ ਸਾਹਿਬ ਜੀ, ਇਹ ਕੁੜੀ ਇੱਥੇ ਨੌਕਰੀ ਲਈ ਆਈ ਆ। ਉਹ ਆਦਮੀ ਮੇਰੀ ਖੂਬਸੂਰਤੀ ਨੂੰ ਨਜ਼ਰਅੰਦਾਜ਼ ਨਾ ਕਰ ਸਕਿਆ। ਸਿਰ ਤੋਂ ਲੈ ਕੇ ਪੈਰਾਂ ਤੱਕ ਮੈਨੂੰ ਵੇਖਦੇ ਹੋਏ ਆਪਣੇ ਪਿੱਛੇ ਆਉਣ ਦਾ ਇਸ਼ਾਰਾ ਕੀਤਾ। ਮੈਂ ਵੀ ਬੜੀ ਸ਼ਾਨ ਨਾਲ ਉਸ ਦੇ ਪਿੱਛੇ-ਪਿੱਛੇ ਅੰਦਰ ਚਲੀ ਗਈ ਤਾਂ ਰਿਸੈਪਸ਼ਨ 'ਤੇ ਖੜ੍ਹੀ ਕੁੜੀ ਮੈਨੂੰ ਵੇਖ ਕੇ ਹੈਰਾਨ ਰਹਿ ਗਈ ਸੀ, ਕਿਉਂਕਿ ਜਦੋਂ ਮੈਂ ਬਾਹਰ ਨਿਕਲੀ ਤਾਂ ਮੇਰਾ ਹੁਲੀਆ ਕੁਝ ਹੋਰ ਸੀ ਤੇ ਕੁਝ ਹੁਣ ਹੋਰ ਸੀ। ਪਰ ਹੁਣ ਮੈਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਵਿਖਾ ਦਿੱਤਾ ਸੀ। ਮੇਰੀ ਖੂਬਸੂਰਤੀ ਸਾਰਿਆਂ ਦੇ ਸਾਹਮਣੇ ਆ ਗਈ। ਮੈਂ ਮੁਸਕਰਾ ਕੇ ਉਸ ਕੁੜੀ ਨੂੰ ਵੇਖਿਆ। ਮੈਨੂੰ ਇਸ ਤਰ੍ਹਾਂ ਲੱਗਾ ਜਿਵੇਂ ਮੈਂ ਪਹਿਲੀ ਵਾਰੀ ਕਾਮਯਾਬ ਹੋਈ ਹੋਵਾਂ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਮੈਂ ਆਪਣੀ ਬਰਬਾਦੀ ਦੇ ਰਸਤੇ 'ਤੇ ਪਹਿਲਾ ਪੈਰ ਰੱਖ ਦਿੱਤਾ। ਮਾਲਕ ਨੇ ਮੈਨੂੰ ਆਪਣੇ ਕਮਰੇ 'ਚ ਲਿਜਾ ਕੇ ਆਪਣੇ ਸਾਹਮਣੇ ਬਿਠਾਇਆ। ਮੇਰੇ ਕੋਲ ਤਾਂ ਕੋਈ ਡਿਗਰੀ ਨਹੀਂ ਸੀ, ਕਿਉਂਕਿ ਮੈਂ ਜੋ ਵੀ ਕੁਝ ਸਰਕਾਰੀ ਸਕੂਲ ਵਿੱਚ ਪੜ੍ਹਿਆ ਸੀ, ਉਹ ਵੀ ਛੇਵੀਂ ਸੱਤਵੀਂ ਤੱਕ ਹੀ ਪੜ੍ਹਿਆ ਸੀ। ਉਸ ਤੋਂ ਬਾਅਦ ਤਾਂ ਮੈਂ ਪੜ੍ਹਾਈ ਨਹੀਂ ਕੀਤੀ ਤੇ ਨਾ ਹੀ ਮੇਰੇ ਕੋਲ ਡਿਗਰੀ ਸੀ। ਤੇ ਮੈਂ ਉਸ ਨੂੰ ਮਨ੍ਹਾ ਕਰ ਦਿੱਤਾ ਤੇ ਸਿਰ ਹਿਲਾ ਦਿੱਤਾ ਕਿ ਮੈਂ ਬਹੁਤ ਘੱਟ ਪੜ੍ਹੀ ਲਿਖੀ ਹਾਂ, ਪਰ ਨੌਕਰੀ ਕਰਨਾ ਚਾਹੁੰਦੀ ਹਾਂ। ਉਹ ਕੁਝ ਦੇਰ ਚੁੱਪ ਕਰਕੇ ਮੈਨੂੰ ਵੇਖਦਾ ਰਿਹਾ ਤੇ ਫਿਰ ਉੱਠ ਕੇ ਮੇਰੇ ਨੇੜੇ ਆਇਆ ਤੇ ਕਹਿਣ ਲੱਗਾ, ਤੂੰ ਨੌਕਰੀ ਕਰੇਂਗੀ? ਤੈਨੂੰ ਤਾਂ ਕੋਈ ਨੌਕਰੀ ਨਹੀਂ ਦਊਗਾ। ਬਹੁਤ ਮੁਸ਼ਕਲ ਨਾਲ ਮੈਂ ਇਹ ਗੱਲ ਕਹੀ ਕਿ ਮੈਨੂੰ ਨੌਕਰੀ ਦੀ ਲੋੜ ਹੈ, ਕਿਉਂਕਿ ਮੇਰੇ ਘਰ ਦੇ ਹਾਲਾਤ ਬਿਲਕੁਲ ਵੀ ਠੀਕ ਨਹੀਂ। ਮੇਰੀ ਗੱਲ ਸੁਣ ਕੇ ਉਹ ਮੁਸਕਰਾਇਆ ਤੇ ਕਹਿਣ ਲੱਗਾ, ਠੀਕ ਹੈ, ਮੈਂ ਤੈਨੂੰ ਨੌਕਰੀ ਦੇਣ ਲਈ ਤਿਆਰ ਹਾਂ, ਪਰ ਤੈਨੂੰ ਬਹੁਤ ਮਿਹਨਤ ਤੇ ਲਗਨ ਨਾਲ ਕੰਮ ਕਰਨਾ ਪੈਣਾ। ਮੈਂ ਹੈਰਾਨ ਸੀ ਤੇ ਮਾਲਕ ਵੱਲ ਵੇਖ ਰਹੀ ਸੀ। ਮੈਨੂੰ ਨਹੀਂ ਪਤਾ ਸੀ ਕਿ ਉਹ ਮੈਨੂੰ ਕਿਹੜੀ ਨੌਕਰੀ ਦਾ ਆਫਰ ਦੇ ਰਿਹਾ। ਮੈਂ ਮਾਲਕ ਤੋਂ ਪੁੱਛਿਆ ਕਿ ਤੁਸੀਂ ਮੈਨੂੰ ਕਿਹੜੀ ਨੌਕਰੀ ਦੇਣਾ ਚਾਹੁੰਦੇ ਹੋ? ਉਹਨਾਂ ਨੇ ਕਿਹਾ, ਜੇ ਤੂੰ ਚਾਹੇ ਤਾਂ ਤੂੰ ਮੇਰੀ ਅਸਿਸਟੈਂਟ ਰਹਿ ਸਕਦੀ ਹੈ। ਤੈਨੂੰ ਹਰ ਵਕਤ ਮੇਰੇ ਨਾਲ ਰਹਿਣਾ ਪੈਣਾ। ਜਿੱਥੇ ਮੈਂ ਜਾਊਂਗਾ, ਤੈਨੂੰ ਵੀ ਮੇਰੇ ਨਾਲ ਜਾਣਾ ਪੈਣਾ। ਮਾਲਕ ਦੀ ਇਹ ਗੱਲ ਮੈਨੂੰ ਬੜੀ ਅਜੀਬ ਲੱਗੀ। ਇਹ ਪਹਿਲੀ ਵਾਰ ਸੀ ਜਦੋਂ ਕੋਈ ਆਦਮੀ ਮੇਰੇ ਇੰਨਾ ਨੇੜੇ ਸੀ। ਮੇਰੇ ਸਰੀਰ ਵਿੱਚ ਇੱਕ ਹਲਚਲ ਜਿਹੀ ਮੱਚ ਗਈ। ਮੇਰੇ ਮਾਂ-ਪਿਓ ਦੀਆਂ ਗੱਲਾਂ ਮੇਰੇ ਕੰਨਾਂ ਵਿੱਚ ਗੂੰਜਣ ਲੱਗੀਆਂ। ਮੈਂ ਸ਼ਰਮ ਨਾਲ ਸਿਰ ਝੁਕਾ ਲਿਆ ਸੀ, ਪਰ ਮੈਂ ਉਸ ਨੌਕਰੀ ਨੂੰ ਆਪਣੇ ਹੱਥੋਂ ਨਹੀਂ ਗਵਾਉਣਾ ਚਾਹੁੰਦੀ ਸੀ। ਇਸ ਲਈ ਮੈਂ ਮਾਲਕ ਨੂੰ ਕਿਹਾ ਕਿ ਠੀਕ ਹੈ, ਮੈਨੂੰ ਸਵੀਕਾਰ ਹੈ। ਉਹ ਮੁਸਕਰਾਇਆ ਤੇ ਕਹਿਣ ਲੱਗਾ, ਅੱਜ ਹੀ ਆਪਣੀ ਨੌਕਰੀ ਸ਼ੁਰੂ ਕਰ।
ਤੈਨੂੰ ਬਦਲੇ ਵਿੱਚ ਮੇਰੇ ਨਾਲ ਰਹਿਣਾ ਪੈਣਾ। ਮੈਂ ਪੁੱਛਿਆ ਕਿ ਮੇਰਾ ਕੰਮ ਕੀ ਹੋਊਗਾ ਤਾਂ ਉਹ ਖੜ੍ਹਾ ਹੋਇਆ ਤੇ ਕਹਿਣ ਲੱਗਾ, ਮੇਰੇ ਕੋਟ ਦੇ ਬਟਨ ਖੋਲ੍ਹ। ਮੈਂ ਅਚਾਨਕ ਹੈਰਾਨ ਹੋ ਗਈ ਤੇ ਉਸ ਵੱਲ ਵੇਖਣ ਲੱਗੀ। ਉਸ ਨੇ ਮੁਸਕਰਾ ਕੇ ਮੈਨੂੰ ਵੇਖਿਆ ਤੇ ਕਿਹਾ ਕਿ ਤੇਰੀ ਨੌਕਰੀ ਸ਼ੁਰੂ ਹੋ ਗਈ। ਮੈਂ ਜਲਦੀ ਨਾਲ ਉਸ ਦੇ ਬਟਨ ਖੋਲ੍ਹੇ ਤਾਂ ਉਹ ਕਹਿਣ ਲੱਗਾ, ਹੁਣੇ ਕੋਟ ਉਤਾਰ ਕੇ ਸਾਈਡ ਤੇ ਹੈਂਗਰ ਤੇ ਲਾ ਦੇ ਤੇ ਆਪਣਾ ਦੁਪੱਟਾ ਵੀ ਉੱਥੇ ਹੀ ਟੰਗ ਦੇ। ਜਿਵੇਂ ਹੀ ਮਾਲਕ ਨੇ ਮੈਨੂੰ ਆਰਡਰ ਦਿੱਤਾ, ਮੈਂ ਝੱਟ ਉੱਦਾਂ ਹੀ ਕੀਤਾ। ਮੁਸਕਰਾ ਕੇ ਕਹਿਣ ਲੱਗਾ, ਬਸ ਤੂੰ ਮੇਰੇ ਨਾਲ ਇੱਦਾਂ ਹੀ ਕੰਮ ਕਰ। ਅਜੀਬ ਗਰੀਬ ਜਿਹੀ ਨੌਕਰੀ ਬਾਰੇ ਮੈਨੂੰ ਹੈਰਾਨੀ ਤਾਂ ਹੋਈ, ਪਰ ਖੁਸ਼ੀ ਵੀ ਮਹਿਸੂਸ ਹੋ ਰਹੀ ਸੀ, ਕਿਉਂਕਿ ਕੰਮ ਤਾਂ ਕੋਈ ਵੀ ਔਖਾ ਨਹੀਂ ਸੀ। ਉਸ ਨੇ ਮੈਨੂੰ ਚੰਗੀ ਤਨਖਾਹ ਵੀ ਦਿੱਤੀ। ਜਦੋਂ ਕਿ ਮੈਂ ਉਸ ਦੇ ਕੈਬਨ ਵਿੱਚ ਬੈਠੀ ਰਹੀ। ਕੁਝ ਦੇਰ ਤੱਕ ਉਹ ਦਫ਼ਤਰ ਦੇ ਕੰਮਾਂ ਵਿੱਚ ਲੱਗਾ ਰਿਹਾ। ਫਿਰ ਅਚਾਨਕ ਕਹਿਣ ਲੱਗਾ ਕਿ ਜਾ, ਕੱਲ੍ਹ ਸਵੇਰੇ ਆਉਣਾ। ਜਦੋਂ ਮੈਂ ਘੜੀ ਵੇਖੀ ਤਾਂ ਦੁਪਹਿਰ ਦਾ ਇੱਕ ਵੱਜ ਰਿਹਾ ਸੀ। ਇੰਨੀ ਛੇਤੀ ਮੇਰੀ ਛੁੱਟੀ ਹੋ ਗਈ ਸੀ। ਮੈਂ ਤਾਂ ਬੜੀ ਖੁਸ਼ ਹੋ ਗਈ ਸੀ। ਆਪਣਾ ਹੁਲੀਆ ਠੀਕ ਕਰਕੇ ਮੈਂ ਸਿੱਧੀ ਘਰ ਪਹੁੰਚੀ ਤੇ ਜਾ ਕੇ ਆਪਣੇ ਪਿਓ ਨੂੰ ਖਬਰ ਦਿੱਤੀ। ਉਹਨਾਂ ਨੂੰ ਯਕੀਨ ਹੀ ਨਾ ਹੋਇਆ, ਲੱਗਾ ਮੈਂ ਝੂਠ ਬੋਲਦੀ ਹਾਂ। ਪਰ ਜਦੋਂ ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਤਾਂ ਉਹਨਾਂ ਨੇ ਕਿਹਾ, ਚੱਲ ਠੀਕ ਹੈ। ਅਗਲੇ ਦਿਨ ਮੈਂ ਆਪਣੇ ਕੰਮ ਤੇ ਪਹੁੰਚੀ ਤਾਂ ਕੁਝ ਦੇਰ ਬਾਅਦ ਮਾਲਕ ਵੀ ਆ ਗਿਆ ਸੀ, ਜੋ ਬਹੁਤ ਹੀ ਬੇਚੈਨੀ ਵਿੱਚ ਸੀ। ਉਸ ਨੇ ਕਿਹਾ ਕਿ ਅੱਜ ਆਪਾਂ ਨੂੰ ਸ਼ਹਿਰੋਂ ਬਾਹਰ ਜਾਣਾ, ਉੱਥੇ ਨਵੀਂ ਫੈਕਟਰੀ ਦੀ ਨੀਂਹ ਰੱਖਣੀ ਹੈ। ਮੈਨੂੰ ਵੀ ਉਸ ਦੇ ਨਾਲ ਜਾਣਾ ਪੈਣਾ ਸੀ। ਮਾਲਕ ਦੀ ਗੱਲ ਸੁਣ ਕੇ ਮੈਂ ਘਬਰਾ ਗਈ, ਕਿਉਂਕਿ ਮੈਂ ਕਦੇ ਸ਼ਹਿਰ ਤੋਂ ਬਾਹਰ ਨਹੀਂ ਗਈ ਸੀ, ਪਰ ਇਹ ਨੌਕਰੀ ਸੀ, ਇਸ ਲਈ ਮੈਂ ਆਪਣੇ ਆਪ ਨੂੰ ਸੰਭਾਲਿਆ ਤੇ ਆਪਣਾ ਦੁਪੱਟਾ ਪਹਿਲਾਂ ਹੀ ਹੈਂਗਰ ਤੇ ਟੰਗ ਦਿੱਤਾ, ਕਿਉਂਕਿ ਮੈਂ ਜਾਣਦੀ ਸੀ ਇਹ ਨੌਕਰੀ ਮੈਨੂੰ ਮੇਰੀ ਖੂਬਸੂਰਤੀ ਕਰਕੇ ਮਿਲੀ ਹੈ। ਇਸ ਹਾਲਤ ਵਿੱਚ ਮੇਰਾ ਹੁਸਨ ਹੋਰ ਵੀ ਜ਼ਿਆਦਾ ਨਿਖਰ ਜਾਂਦਾ ਸੀ। ਮੈਂ ਇੱਕ ਨਜ਼ਰ ਸ਼ੀਸ਼ੇ ਤੇ ਮਾਰੀ ਤੇ ਫਿਰ ਮਾਲਕ ਦੇ ਪਿੱਛੇ-ਪਿੱਛੇ ਤੁਰ ਪਈ। ਉਸ ਤੋਂ ਪਹਿਲਾਂ ਮੈਂ ਬਾਹਰ ਨਿਕਲਦੀ, ਰਿਸੈਪਸ਼ਨ ਤੇ ਬੈਠੀ ਕੁੜੀ ਨੇ ਮੈਨੂੰ ਹੌਲੀ ਜਿਹੀ ਆਵਾਜ਼ ਵਿੱਚ ਰੋਕ ਲਿਆ। ਜਦੋਂ ਮੈਂ ਉਸ ਦੇ ਕੋਲ ਗਈ ਤਾਂ ਉਸ ਨੇ ਮੈਨੂੰ ਕਿਹਾ, ਇਹ ਨੌਕਰੀ ਨਾ ਕਰ। ਉਸ ਕੁੜੀ ਦੀ ਗੱਲ ਤੇ ਮੈਨੂੰ ਬਹੁਤ ਗੁੱਸਾ ਆਇਆ ਤੇ ਮੈਂ ਉਸ ਨੂੰ ਬੜੀ ਹੀ ਨਫ਼ਰਤ ਭਰੀ ਨਜ਼ਰ ਨਾਲ ਵੇਖਿਆ ਤੇ ਫਿਰ ਗੱਡੀ ਵਿੱਚ ਜਾ ਕੇ ਬੈਠ ਗਈ। ਅਸੀਂ ਕੁਝ ਚਿਰ ਬਾਅਦ ਇੱਕ ਥਾਂ ਤੇ ਉਤਰੇ ਜਿੱਥੇ ਦੂਜੀ ਫੈਕਟਰੀ ਦਾ ਨੀਂਹ ਰੱਖਣ ਜਾ ਰਹੀ ਸੀ। ਫਿਰ ਵਾਪਸ ਗੱਡੀ ਵਿੱਚ ਬੈਠੇ। ਮਾਲਕ ਨੇ ਕਿਹਾ ਕਿ ਬਹੁਤ ਗਰਮੀ ਹੈ, ਨੇੜੇ ਹੀ ਮੇਰਾ ਫਾਰਮ ਹਾਊਸ ਆ, ਆਪਾਂ ਉੱਥੇ ਚੱਲਦੇ ਹਾਂ, ਕੁਝ ਦੇਰ ਆਰਾਮ ਕਰ ਲਾਂਗੇ। ਭਲਾ ਮੈਨੂੰ ਇਸ ਗੱਲ ਤੋਂ ਕੀ ਇਤਰਾਜ਼ ਹੋਣਾ ਸੀ। ਫਿਰ ਮੈਂ ਉਹਨਾਂ ਦੇ ਨਾਲ ਫਾਰਮ ਹਾਊਸ ਗਈ। ਮਾਲਕ ਮੈਨੂੰ ਆਪਣੇ ਬੈੱਡਰੂਮ ਵਿੱਚ ਲੈ ਗਿਆ, ਜਿੱਥੇ ਉਸ ਨੇ ਕਮਰੇ ਦੀ ਰੌਸ਼ਨੀ ਨੂੰ ਘੱਟ ਕਰ ਦਿੱਤਾ ਤੇ ਮੈਨੂੰ ਬੈੱਡ ਤੇ ਬੈਠਣ ਨੂੰ ਕਿਹਾ। ਮੈਂ ਕੁਝ ਦੂਰੀ ਤੇ ਬੈਠਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਮੇਰਾ ਹੱਥ ਫੜ ਕੇ ਮੈਨੂੰ ਆਪਣੇ ਨੇੜੇ ਕਰ ਲਿਆ ਤੇ ਕਿਹਾ ਕਿ ਮੈਂ ਬਹੁਤ ਸੋਹਣੀ ਹਾਂ, ਇਸ ਕਰਕੇ ਉਸ ਨੇ ਮੈਨੂੰ ਨੌਕਰੀ ਤੇ ਰੱਖਿਆ। ਫਿਰ ਮਾਲਕ ਨੇ ਜੋ ਕਿਹਾ, ਮੈਂ ਹੈਰਾਨ ਰਹਿ ਗਈ, ਜਿਸ ਦੀ ਮੈਨੂੰ ਬਿਲਕੁਲ ਵੀ ਉਮੀਦ ਨਹੀਂ ਸੀ। ਨੌਕਰੀ ਦੇ ਦੂਜੇ ਦਿਨ ਉਸ ਨੇ ਆਪਣੇ ਜਜ਼ਬਾਤਾਂ ਦਾ ਮੇਰੇ ਕੋਲ ਖੁਲਾਸਾ ਕਰ ਦਿੱਤਾ ਤੇ ਕਿਹਾ ਕਿ ਉਹ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ। ਪਰ ਮਾਲਕ ਨੇ ਕਿਹਾ ਕਿ ਮੈਂ ਇਸ ਵਿਆਹ ਦੇ ਬਾਰੇ ਕਿਸੇ ਨੂੰ ਨਾ ਦੱਸਾਂ, ਇਹ ਸ਼ਰਤ ਰੱਖੀ। ਮਾਲਕ ਨੇ ਕਿਹਾ ਕਿ ਆਪਣੀ ਉਮਰ ਵਿੱਚ ਬਹੁਤ ਫਰਕ ਹੈ, ਲੋਕ ਗੱਲਾਂ ਕਰਨਗੇ।
ਪਰ ਉਸ ਨੂੰ ਸੱਚ ਨਾਲ ਮੇਰੇ ਨਾਲ ਪਿਆਰ ਹੋ ਗਿਆ ਸੀ। ਉਸ ਦੀਆਂ ਗੱਲਾਂ ਸੁਣ ਕੇ ਮੈਂ ਬੜੀ ਖੁਸ਼ ਹੋ ਗਈ, ਕਿਉਂਕਿ ਮੈਂ ਵੀ ਕਈ ਸਾਲਾਂ ਤੋਂ ਆਪਣੇ ਜਜ਼ਬਾਤਾਂ ਦੀ ਅੱਗ ਵਿੱਚ ਸੜ ਰਹੀ ਸੀ। ਮੈਨੂੰ ਇੱਕ ਅਲੱਗ ਘਰ ਦੇਣ ਦੇ ਲਈ ਉਹ ਤਿਆਰ ਵੀ ਹੋ ਗਿਆ ਸੀ ਤੇ ਮੈਂ ਬਿਨਾਂ ਸੋਚੇ ਹਾਂ ਕਰ ਦਿੱਤੀ। ਫਿਰ ਮਾਲਕ ਨੇ ਮੈਨੂੰ ਆਪਣੇ ਸੀਨੇ ਨਾਲ ਲਾਇਆ ਤੇ ਕਿਹਾ ਕਿ ਆਪਾਂ ਅੱਜ ਹੀ ਦੋਨੋਂ ਵਿਆਹ ਕਰਾਂਗੇ। ਕੁਝ ਚਿਰ ਬਾਅਦ ਉਸਨੇ ਪੰਡਤ ਨੂੰ ਬੁਲਾਇਆ ਤੇ ਕਿਹਾ, ਸਾਡੇ ਦੋਹਾਂ ਦੇ ਵਿਆਹ ਦਾ ਇੰਤਜ਼ਾਮ ਕਰੋ। ਸਾਡਾ ਵਿਆਹ ਹੋ ਗਿਆ। ਮੈਂ ਨਾ ਆਪਣੀ ਮਾਂ ਦਾ ਧਿਆਨ ਕੀਤਾ ਤੇ ਨਾ ਆਪਣੇ ਪਿਓ ਦਾ। ਵਿਆਹ ਤੋਂ ਕੁਝ ਚਿਰ ਬਾਅਦ ਜਦੋਂ ਅਸੀਂ ਵਾਪਸ ਗਏ ਤਾਂ ਮਾਲਕ ਨੇ ਕਮਰੇ ਦਾ ਦਰਵਾਜ਼ਾ ਬੰਦ ਕੀਤਾ ਤੇ ਮੇਰੇ ਨਾਲ ਵਕਤ ਗੁਜ਼ਾਰਨਾ ਸ਼ੁਰੂ ਕਰ ਦਿੱਤਾ। ਮਾਲਕ ਆਪ ਪੰਜਾਹ ਸਾਲਾਂ ਦੇ ਨੇੜੇ ਸੀ, ਪਰ ਉਸ ਵਿੱਚ ਬਹੁਤ ਤਾਕਤ ਸੀ। ਕੁਝ ਦੇਰ ਬਾਅਦ ਮੈਂ ਉਸ ਦੇ ਸਾਹਮਣੇ ਢੇਰ ਹੋ ਗਈ ਅਤੇ ਫਿਰ ਅਸੀਂ ਦੋਨੋਂ ਇੱਕ ਪਤੀ ਪਤਨੀ ਵਾਂਗ ਰਹਿਣ ਲੱਗੇ। ਪਰ ਇਹ ਮੇਰੀ ਨੌਕਰੀ ਸੀ, ਮੈਂ ਸਵੇਰੇ ਕੰਮ ਤੇ ਆਉਂਦੀ ਤੇ ਸ਼ਾਮ ਨੂੰ ਫ੍ਰੀ ਹੋ ਕੇ ਘਰ ਜਾਂਦੀ। ਮੈਨੂੰ ਉੱਦਾਂ ਹੀ ਤਨਖਾਹ ਮਿਲਦੀ। ਜਦੋਂ ਮੈਂ ਰੋਜ਼ ਦਫ਼ਤਰ ਜਾਂਦੀ ਤਾਂ ਮਾਲਕ ਕਿਸੇ ਨਾ ਕਿਸੇ ਬਹਾਨੇ ਮੈਨੂੰ ਬਾਹਰ ਲੈ ਜਾਂਦਾ ਤੇ ਆਪਣੀ ਇੱਛਾ ਪੂਰੀ ਕਰਦਾ। ਮੈਨੂੰ ਵੀ ਬੁਰਾ ਨਹੀਂ ਲੱਗਦਾ ਸੀ, ਕਿਉਂਕਿ ਮੈਂ ਹੁਣ ਉਸ ਦੀ ਘਰਵਾਲੀ ਸੀ। ਸਾਡੇ ਵਿੱਚ ਪਵਿੱਤਰ ਰਿਸ਼ਤਾ ਸੀ, ਪਰ ਇੱਕ ਮਹੀਨੇ ਦੇ ਵਿੱਚ ਹੀ ਮੈਨੂੰ ਪਤਾ ਲੱਗਿਆ ਕਿ ਮੈਂ ਪ੍ਰੈਗਨੈਂਟ ਹਾਂ। ਮੇਰੇ ਮਾਂ-ਪਿਓ ਨੂੰ ਤਾਂ ਕੁਝ ਵੀ ਨਹੀਂ ਪਤਾ ਸੀ। ਮੈਂ ਇਹ ਖਬਰ ਪਹਿਲਾਂ ਮਾਲਕ ਨੂੰ ਦਿੱਤੀ ਕਿ ਮੈਂ ਮਾਂ ਬਣਨ ਵਾਲੀ ਹਾਂ। ਇਹ ਸੁਣ ਕੇ ਉਹ ਖੁਸ਼ੀ ਨਾਲ ਚਮਕ ਪਿਆ। ਉਸ ਨੇ ਕਿਹਾ ਕਿ ਮੈਂ ਤੈਨੂੰ ਡਾਕਟਰ ਦੇ ਕੋਲ ਲੈ ਕੇ ਚੱਲਦਾ। ਉਹ ਮੈਨੂੰ ਆਪਣੇ ਨਾਲ ਲੈ ਗਿਆ ਤੇ ਕਈ ਘੰਟਿਆਂ ਤੱਕ ਗੱਡੀ ਚੱਲਦੀ ਰਹੀ। ਮੈਂ ਪਰੇਸ਼ਾਨ ਹੋ ਗਈ ਤੇ ਪੁੱਛਿਆ, ਆਪਾਂ ਕਿੱਥੇ ਜਾ ਰਹੇ ਹਾਂ? ਪਰ ਮਾਲਕ ਨੇ ਮੇਰੀ ਕਿਸੇ ਗੱਲ ਦਾ ਕੋਈ ਜਵਾਬ ਨਾ ਦਿੱਤਾ। ਜਦੋਂ ਗੱਡੀ ਰੁਕੀ ਤਾਂ ਮੇਰੀ ਜਾਨ ਨਿਕਲ ਗਈ, ਕਿਉਂਕਿ ਅਸੀਂ ਇੱਕ ਪਿੰਡ ਵਿੱਚ ਸੀ। ਉੱਥੇ ਇੱਕ ਪੁਰਾਣੀ ਹਵੇਲੀ ਦੇ ਸਾਹਮਣੇ ਗੱਡੀ ਰੁਕੀ ਸੀ। ਮੈਂ ਬੜੀ ਹੈਰਾਨੀ ਨਾਲ ਉਸ ਨੂੰ ਵੇਖਿਆ ਤੇ ਉਸ ਨੇ ਮੈਨੂੰ ਕਿਹਾ ਕਿ ਤੂੰ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ, ਇਸ ਲਈ ਮੈਂ ਤੈਨੂੰ ਆਪਣੇ ਘਰ ਲੈ ਕੇ ਆਇਆ। ਇਹ ਮੇਰਾ ਪਿੰਡ ਹੈ। ਮੈਂ ਇਸ ਜ਼ਿਲ੍ਹੇ ਦਾ ਸਰਪੰਚ ਵੀ ਹਾਂ। ਇੱਥੇ ਸ਼ਹਿਰ ਵਿੱਚ ਮੇਰੀਆਂ ਕਈ ਫੈਕਟਰੀਆਂ ਨੇ ਤੇ ਹੁਣ ਤੂੰ ਮੇਰਾ ਵਾਰਸ ਪੈਦਾ ਕਰਨਾ, ਇਸ ਲਈ ਤੈਨੂੰ ਇੱਥੇ ਇਸ ਹਵੇਲੀ ਵਿੱਚ ਰਹਿਣਾ ਪੈਣਾ। ਮਾਲਕ ਦੀ ਗੱਲ ਸੁਣ ਕੇ ਮੈਂ ਘਬਰਾ ਗਈ ਸੀ, ਕਿਉਂਕਿ ਮੇਰੇ ਮਾਂ-ਪਿਓ ਨੂੰ ਕੁਝ ਵੀ ਨਹੀਂ ਪਤਾ ਸੀ ਤੇ ਮੈਂ ਅਚਾਨਕ ਇੱਥੇ ਆ ਗਈ। ਜਿਵੇਂ ਹੀ ਅਸੀਂ ਦੋਨੋਂ ਹਵੇਲੀ ਦੇ ਅੰਦਰ ਗਏ, ਤਿੰਨ ਵੱਡੀ ਉਮਰ ਦੀਆਂ ਔਰਤਾਂ ਮਾਲਕ ਨੂੰ ਵੇਖ ਕੇ ਹੱਥ ਬੰਨ੍ਹ ਕੇ ਨੇੜੇ ਆਈਆਂ ਤੇ ਕਹਿਣ ਲੱਗੀਆਂ, ਜੇ ਤੁਸੀਂ ਆਉਣਾ ਸੀ ਤਾਂ ਸਾਨੂੰ ਦੱਸ ਦਿੰਦੇ, ਅਸੀਂ ਤੁਹਾਡੇ ਆਉਣ ਦੀ ਤਿਆਰੀ ਕਰਦੇ। ਮਾਲਕ ਨੇ ਦੱਸਿਆ, ਜੋ ਵੱਡੀ ਹੈ ਉਹ ਮੇਰੀ ਮਾਂ ਹੈ ਤੇ ਦੋ ਮੇਰੀਆਂ ਘਰ ਵਾਲੀਆਂ। ਮਾਲਕ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਮੈਂ ਕਦੇ ਉਹਨਾਂ ਬਾਰੇ ਗੱਲ ਸੁਣੀ ਵੀ ਨਹੀਂ ਸੀ। ਪਰ ਉਹਨਾਂ ਨੇ ਇੱਕ ਵਾਰ ਦੱਸਿਆ ਸੀ ਕਿ ਮੇਰਾ ਅਜੇ ਵਿਆਹ ਨਹੀਂ ਹੋਇਆ ਤੇ ਮੈਂ ਉਸ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਸੀ। ਪਰ ਅੱਜ ਮੈਨੂੰ ਬਹੁਤ ਬੁਰਾ ਲੱਗ ਰਿਹਾ ਸੀ। ਮਾਲਕ ਨੇ ਉਹਨਾਂ ਤਿੰਨਾਂ ਨੂੰ ਵੇਖਿਆ ਤੇ ਕਿਹਾ, ਇਹ ਮੇਰੀ ਘਰਵਾਲੀ ਹੈ, ਮੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ ਤੇ ਅੱਜ ਤੋਂ ਇਹ ਇੱਥੇ ਹਵੇਲੀ ਵਿੱਚ ਹੀ ਰਹੂਗੀ।
ਅਤੇ ਉਹ ਹੈਰਾਨ ਹੋ ਗਈਆਂ ਸੀ। ਮਾਲਕ ਕਹਿੰਦਾ ਕਿ ਇਹਨਾਂ ਦੋਨਾਂ ਨੇ ਮੈਨੂੰ ਬੱਚਾ ਨਹੀਂ ਦਿੱਤਾ, ਇਸ ਲਈ ਮੈਂ ਤੇਰੇ ਨਾਲ ਵਿਆਹ ਕੀਤਾ। ਹੁਣ ਤੂੰ ਮੇਰਾ ਵਾਰਸ ਪੈਦਾ ਕਰਨਾ। ਉਸ ਦੀ ਮਾਂ ਤੇ ਦੋਨੋਂ ਘਰਵਾਲੀਆਂ ਨੂੰ ਵੇਖ ਕੇ ਮੇਰੀ ਹਾਲਤ ਤਾਂ ਖਰਾਬ ਹੋ ਗਈ ਸੀ ਅਤੇ ਉਹ ਗੁੱਸੇ ਵਿੱਚ ਬੋਲ ਰਹੀਆਂ ਸਨ ਕਿ ਨੀਵੀਂ ਜਾਤ ਦੀ ਕੁੜੀ ਨਾਲ ਵਿਆਹ ਕਰਨ ਦਾ ਕੋਈ ਰਿਵਾਜ ਨਹੀਂ। ਤੁਸੀਂ ਇੱਕ ਸ਼ਹਿਰ ਦੀ ਕੁੜੀ ਨਾਲ ਉਸ ਦੀ ਬਿਨਾਂ ਜਾਤ ਪਾਤ ਪਤਾ ਕਰੇ ਉਸ ਨਾਲ ਕਿਵੇਂ ਰਹਿ ਸਕਦੇ ਹੋ? ਇਸ ਹਵੇਲੀ ਦਾ ਵਾਰਸ ਉਹ ਕਿੱਦਾਂ ਪੈਦਾ ਕਰੂਗੀ? ਮਾਂ ਮਾਲਕ ਨੇ ਜਵਾਬ ਦਿੱਤਾ ਕਿ ਮੈਂ ਹਮੇਸ਼ਾ ਆਪਣੇ ਨਾਲ ਨਹੀਂ ਰੱਖਣਾ। ਇਹ ਬੱਚਾ ਪੈਦਾ ਕਰੇਗੀ ਤੇ ਬੱਚਾ ਹਵੇਲੀ 'ਚ ਰਹੂਗਾ। ਇਹ ਕੁੜੀ ਮੇਰੇ ਨਾਲ ਰਹੂਗੀ। ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਕਿ ਮੈਂ ਤੀਜਾ ਵਿਆਹ ਕੀਤਾ। ਇਹ ਸੁਣ ਕੇ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਕਿਉਂਕਿ ਉਸ ਦੀ ਔਕਾਤ ਮੇਰੇ ਸਾਹਮਣੇ ਸੀ, ਪਰ ਮੇਰੀ ਬੋਲਣ ਦੀ ਹਿੰਮਤ ਨਹੀਂ ਸੀ। ਮੈਂ ਡਰਦੇ ਡਰਦੇ ਇੱਕ ਗੱਲ ਜ਼ਰੂਰ ਕਹੀ ਕਿ ਮੇਰੇ ਮਾਂ-ਪਿਓ ਤੇ ਕੀ ਬੀਤੂਗੀ ਜੇ ਮੈਂ ਨਹੀਂ ਜਾਵਾਂਗੀ ਤਾਂ। ਮਾਲਕ ਨੇ ਕਿਹਾ, ਤੂੰ ਆਪਣੇ ਘਰ ਦੀ ਚਿੰਤਾ ਛੱਡ ਦੇ, ਮੈਂ ਤੇਰੇ ਘਰ ਹਰ ਮਹੀਨੇ ਪੈਸੇ ਭੇਜਾਂਗਾ। ਤੂੰ ਹੁਣ ਇਸ ਵਕਤ ਵਿੱਚ ਇੱਕ ਚਿੱਠੀ ਲਿਖ ਤੇ ਉਹਨਾਂ ਨੂੰ ਲਿਖ ਕਿ ਮੈਂ ਕੰਮ ਦੇ ਸਿਲਸਿਲੇ ਵਿੱਚ ਦੂਜੇ ਸ਼ਹਿਰ ਆਈ ਹਾਂ, ਇੱਥੇ ਮੈਨੂੰ ਇੱਕ ਸਾਲ ਲੱਗ ਸਕਦਾ। ਮੈਂ ਮਾਲਕ ਦੇ ਸਾਹਮਣੇ ਆਪਣੀ ਜ਼ੁਬਾਨ ਨਾ ਖੋਲ੍ਹ ਸਕੀ। ਮੈਂ ਬੁਰੀ ਤਰ੍ਹਾਂ ਇਸ ਹਵੇਲੀ ਵਿੱਚ ਫਸ ਗਈ ਸੀ, ਨਾ ਹੀ ਭੱਜ ਸਕਦੀ ਸੀ। ਉੱਥੇ ਮੇਰਾ ਬਹੁਤ ਧਿਆਨ ਰੱਖਿਆ ਜਾਂਦਾ। ਦੁੱਖ ਤਕਲੀਫ ਵਿੱਚ ਪੂਰੇ ਨੌ ਮਹੀਨੇ ਬਿਤਾਏ। ਜਦੋਂ ਬੱਚਾ ਹੋਣ ਵਾਲਾ ਸੀ, ਦਰਦ ਹੋਇਆ ਤਾਂ ਮੈਨੂੰ ਇਸ ਹਵੇਲੀ ਤੋਂ ਬਾਹਰ ਦੂਜੇ ਸ਼ਹਿਰ ਲੈ ਕੇ ਗਏ। ਉੱਥੇ ਬੱਚਾ ਪੈਦਾ ਹੋਇਆ। ਮੈਂ ਉਸ ਦੀ ਸ਼ਕਲ ਤੱਕ ਨਹੀਂ ਦੇਖੀ। ਜਦੋਂ ਹੋਸ਼ ਆਈ ਤਾਂ ਮੈਂ ਆਪਣੇ ਸ਼ਹਿਰ ਵਿੱਚ ਸੀ। ਇੱਥੇ ਤਿੰਨ ਬੈੱਡਰੂਮ ਦਾ ਇੱਕ ਫਲੈਟ ਤੇ ਕਾਗਜ਼ ਡਿਵੋਰਸ ਦੇ ਪੇਪਰ ਰੱਖੇ ਹੋਏ ਸੀ, ਜਿਸ ਨੂੰ ਵੇਖ ਕੇ ਮੇਰਾ ਸਿਰ ਚਕਰਾ ਗਿਆ। ਉਸ ਵਿੱਚ ਇੱਕ ਚਿੱਠੀ ਸੀ, ਜਿਸ ਵਿੱਚ ਲਿਖਿਆ ਸੀ ਕਿ ਹੁਣ ਤੇਰਾ ਮੇਰੇ ਨਾਲ ਕੋਈ ਰਿਸ਼ਤਾ ਨਹੀਂ। ਰਹੀ ਗੱਲ ਨੌਕਰੀ ਦੀ, ਤੈਨੂੰ ਮੇਰੀ ਦੂਜੀ ਫੈਕਟਰੀ ਵਿੱਚ ਕੰਮ ਮਿਲ ਜਾਊਗਾ, ਜਿੱਥੇ ਤੂੰ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਗੁਜ਼ਾਰ ਸਕਦੀ ਆਂ। ਮੈਂ ਕੁਝ ਦਿਨ ਆਰਾਮ ਕਰਕੇ ਮਾਲਕ ਦੀ ਦੂਜੀ ਫੈਕਟਰੀ ਵਿੱਚ ਨੌਕਰੀ ਲੱਗ ਗਈ। ਇੱਕ ਹੋਰ ਮੁਸੀਬਤ ਮੇਰੇ ਤੇ ਟੁੱਟ ਪਈ। ਉੱਥੋਂ ਦੇ ਵਰਕਰਾਂ ਨੂੰ ਪਤਾ ਲੱਗਾ ਕਿ ਇਸ ਫੈਕਟਰੀ ਦੇ ਮਾਲਕ ਦੀ ਮੌਤ ਹੋ ਗਈ, ਇਹ ਫੈਕਟਰੀ ਉਹਨਾਂ ਦੀ ਘਰਵਾਲੀ ਚਲਾ ਰਹੀ ਹੈ। ਮੈਂ ਮਾਲਕ ਦੀ ਘਰਵਾਲੀ ਦੇ ਸਾਹਮਣੇ ਕਦੀ ਨਹੀਂ ਜਾਣਾ ਚਾਹੁੰਦੀ ਸੀ, ਕਿਉਂਕਿ ਜੇ ਉਸ ਨੂੰ ਪਤਾ ਲੱਗ ਜਾਂਦਾ ਕਿ ਮੈਂ ਉਹਨਾਂ ਦੀ ਫੈਕਟਰੀ ਵਿੱਚ ਕੰਮ ਕਰਦੀ ਹਾਂ ਤਾਂ ਮੈਨੂੰ ਕੰਮ ਤੋਂ ਕੱਢ ਦਿੰਦੇ। ਮੈਂ ਆਪਣੇ ਬੱਚੇ ਲਈ ਪਲ-ਪਲ ਤੜਪਦੀ ਹਾਂ। ਜਿਸ ਆਦਮੀ ਨਾਲ ਮੇਰਾ ਰਿਸ਼ਤਾ ਸੀ, ਹੁਣ ਉਹ ਇਸ ਦੁਨੀਆ ਵਿੱਚ ਨਹੀਂ। ਮੈਂ ਆਪਣੇ ਬੱਚੇ ਨੂੰ ਕਿੱਦਾਂ ਮਿਲਾਂ? ਨਾ ਹੀ ਮੇਰੇ ਕੋਲ ਕੋਈ ਪ੍ਰੂਫ ਹੈ ਤੇ ਨਾ ਹੀ ਕੁਝ ਹੋਰ, ਬਸ ਇੱਕ ਡਿਵੋਰਸ ਦੇ ਪੇਪਰ ਨੇ। ਮੇਰੇ ਕਾਨੂੰਨ ਮੇਰੇ ਬੱਚੇ ਨੂੰ ਮਿਲਣ ਦੇਵੇ, ਪਤਾ ਨਹੀਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਨੂੰ ਕੀ ਕਰਨਾ ਚਾਹੀਦਾ, ਕਿਵੇਂ ਮੈਂ ਆਪਣੇ ਬੱਚੇ ਨੂੰ ਹਾਸਲ ਕਰ ਸਕਦੀ ਹਾਂ, ਕਿਉਂਕਿ ਮੈਂ ਗਰੀਬ ਔਰਤ ਹਾਂ ਅਤੇ ਮੇਰੇ ਕੋਲ ਇੰਨੇ ਪੈਸੇ ਨਹੀਂ ਕਿ ਮੈਂ ਕੋਈ ਚੰਗਾ ਵਕੀਲ ਕਰ ਸਕਾਂ।